ਤੇ ਵੀ ਹੁਣ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਜਦੋਂ ਮੈਂ ਬੋਲ ਮੇਰੇ ਮੇਰੇ ਨਾਂ ਲੈ ਕੇ ਕੁਝ ਲੀਡਰਾਂ ਦਾ ਨਾਮ ਲਿਆ, ਸੀਨੀਅਰ ਤੁਹਾਡੇ ਕੈਪਟਨ ਅਮਰਿੰਦਰ ਸਿੰਘ ਦੇ ਨਾਂ ਲਿਆ, ਕਹਿੰਦਾ ਮੇਰਾ ਨਾਂ ਕਰ ਦਿਓ ਮਾਈਕ ਲੈ ਕੇ, ਉਹਨਾਂ ਥਰ ਥਰ ਕੰਬ ਜਾਣਗੇ ਕਹਿੰਦੇ।
ਆ ਮੇਰੇ ਘਰ ਤਾਂ ਮੂੰਹ ਮਾ ਮੇਰੇ ਲਈ ਨਾਂ ਕੀ ਦਾ ਭਗਵੰਤ ਮਾਨ ਦਾ ਲਈ ਨਾਂ ਜਾ।
ਭਗਵੰਤ ਮਾਨ, ਭਗਵੰਤ ਮਾਨ।
ਇਹ ਇਹ ਤਾਂ ਪੰਜਾਬ ਦੇ ਛੱਡੋ, ਇਹ ਤਾਂ ਦਿੱਲੀ ਵਾਲਿਆਂ ਦੇ ਮੂਹਰੇ ਲੰਬਾ ਪਿਆ ਏ। ਇਹ ਤਾਂ ਜਿਹੜਾ ਇਹਦਾ ਜਿਹਦਾ ਇਹਦਾ ਮੁੱਖ ਮੰਤਰੀ ਦਾ ਟੈਗ ਆ ਨਾ, ਉਹਦੀ ਇੱਜ਼ਤ ਵੀ ਨਹੀਂ ਇਹਨੇ ਰੱਖੀ। ਜਿਹੜਾ ਕੇਜਰੀਵਾਲ ਆ, ਉਹ ਰੱਸੀ ਵੀ ਉਹਦੇ ਵੱਲ ਹੁੰਦੀ ਆ ਖਿੱਚਣ ਵਾਲੀ, ਨੀਂਹ ਪੱਥਰ ਦੀ। ਇਹ ਨਾ ਚਪੜਾਸੀ ਬਣਿਆ ਹੋਇਆ, ਜਿਵੇਂ ਦਰਵਾਨ ਨਹੀਂ ਫਿਰਦਾ ਹੁੰਦਾ ਮਗਰ, ਪੁਰਾਣੇ ਰਾਜਿਆਂ ਦੇ ਨਹੀਂ ਫਿਰਦੇ ਸੀ ਉਹ ਕੁੱਲਾ ਲਾ ਕੇ। ਇਹ ਤਾਂ ਇਹ ਤਾਂ ਦਰਵਾਨ ਆ, ਦਰਵਾਨ। ਤੂੰ ਕਹਿੰਦਾ ਇਹਦੀ ਗੱਲ ਨਹੀਂ ਮੇਰੇ ਤੋਂ ਕਰਦੇ, ਤੇ ਕਿੱਡਾ ਇੱਕ ਚੀਫ ਮਿਨਿਸਟਰ ਹੋ ਕੇ ਇੱਕ ਚੀਫ ਮਿਨਿਸਟਰ ਕਹਿੰਦਾ ਜੀ ਮੇਰੀ ਹਿੰਮਤ ਦੇਖੋ, ਮੇਰੀ ਹਿੰਮਤ ਦੇਖੋ, ਮੈਂ ਮਜੀਠੀਏ ਨੂੰ ਅੰਦਰ ਕਰਤਾ। ਉਹ ਫਿੱਟ ਲਾਹਨਤ ਤੇਰੇ। ਤੂੰ ਫਿਰ ਕਿਸੇ ਮਜੀਠੀਆ ਦਾ ਕੋਈ ਗੈਂਗ ਵਾਰ, ਕੋਈ ਗੈਂਗਸਟਰ ਨਹੀਂਗਾ, ਕੋਈ ਬੜਾ ਅੱਤਵਾਦੀ ਨਹੀਂਗਾ, ਤੇ ਤੇਰੀ ਉਹਨਾਂ ਮੂਹਰੇ ਹਾਲ ਕੀ ਹੁੰਦਾ ਹੋਊਗਾ? ਤੂੰ ਇਹ ਤਾਂ ਦੱਸ ਨਾ, ਜਿਹੜਾ ਤੈਨੂੰ ਮਜੀਠੀਏ ਦੇ ਨਾਂ ਤੇ ਟੱਟੀਆਂ ਲੱਗ ਗਈਆਂ, ਮਾਈਕ ਤੇ ਖੜਾ ਕੰਬੀ ਜਾਂਦਾ, ਤੇ ਬਾਕੀਆਂ ਦਾ ਤੂੰ ਕੀ ਕਰਨਾ?
ਪੰਜਾਬ 'ਚ ਕਹਿੰਦੇ ਚੌਵੀ ਘੰਟੇ ਲਾਈਟ ਹੈਗੀ ਤੇ ਟਰਾਂਸ।